ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਤੇ ਆਪਾਂ ਫੇਰ ਆ ਗਏ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ, ਤੇ ਅੱਜ ਆਪਣੇ ਨਾਲ ਹੈਗਾ ਕਾਲੂ। ਹੋਰ ਕਾਲੂ, ਕੀ ਹਾਲ ਆ?
ਓਕੇ ਰਿਪੋਰਟ ਬਾਈ, ਜਮਾਂ ਵਧੀਆ।
ਠੀਕ ਆ ਕਾਲੂ ਆ। ਤੇ ਮਿੱਤਰੋ, ਅੱਜ ਆਪਾਂ ਨਾ ਤੁਹਾਨੂੰ ਦੱਸ ਦਈਏ ਵੀ ਮੇਨ ਮੇਨ ਚੀਜ਼ਾਂ ਲਿਆ ਕਰਨੀਆਂ ਆਪਾਂ, ਜਿਹੜੀਆਂ ਖਰਾਬ ਨਹੀਂ ਹੁੰਦੀਆਂ। ਅੱਗੇ ਵੀ ਲੈ ਜਾਈਦੇ ਆ, ਅੰਬ ਲੈ ਜਾਈਦੇ ਆ, ਖਰਬੂਜੇ ਲੈ ਜਾਈਦੇ ਆ, ਇਹ ਦਸ ਦਸ ਦਿਨ, ਪੰਦਰਾਂ ਪੰਦਰਾਂ ਦਿਨ ਖਰਾਬ ਨਹੀਂ ਹੁੰਦੇ ਬਾਈ, ਹਨਾ। ਤੇ ਇਹਦੇ ਨਾਲ ਆਪਾਂ ਨੂੰ ਅੰਦਰੋਂ ਜਾਣੀ ਅੱਧੋ ਸਿੱਧੀ ਬਚਤ ਹੋ ਜਾਂਦੀ ਹੈ। ਜੇ ਬਾਹਰੋਂ ਚੀਜ਼ ਤੁਹਾਨੂੰ ਹਜ਼ਾਰ ਦੀ ਮਿਲਣੇ ਆ ਇਹ, ਤੇ ਅੰਦਰੋਂ ਤੁਹਾਨੂੰ ਪੰਜ ਸੌ ਦੇ ਮਿਲ ਜਾਣੇ। ਤੇ ਆਜੋ ਅੱਜ ਵੀਡੀਓ 'ਚ ਵਿਖਾਉਂਦੇ ਆ ਕਿਵੇਂ ਪੰਜ ਸੌ ਦੇ ਮਿਲਦੇ ਆ। ਤੇ ਇੱਕ ਬਾਈ ਮੋਟਰਸਾਈਕਲ ਆਪਾਂ ਇੱਥੇ ਠੱਲਿਆ ਗਿਆ, ਤੇ ਤੁਹਾਨੂੰ ਪਤਾ ਵਾਰਦਾਤਾਂ ਬਹੁਤ ਹੁੰਦੀਆਂ ਚੋਰੀ ਚੋਰੀ ਦੀਆਂ। ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਿਆ ਕਰਨਾ, ਜੇ ਲੋਕ ਲੂਕ ਤੁਹਾਡੇ ਕੋਲ ਹੈ ਨਹੀਂਗਾ, ਜਾਂ ਲੋਕ ਤਾਂ ਲੱਗਦਾ ਹੀ ਆ, ਸਭ ਤੋਂ ਪਹਿਲਾਂ ਕਾਹਨੂੰ ਪਲੱਗ ਕੱਢ ਦੇ, ਪਲੱਗ ਕੱਢ ਦੇ। ਲੈ ਵੀ ਮਿੱਤਰੋ, ਇਹ ਬਾਹਲੀ ਘੈਂਟ ਚੀਜ਼ ਆ। ਮੈਂ ਨਾ ਮੈਂ ਤਾਂ ਜਦੋਂ ਵੀ ਜਾਂਦਾ ਕਿਤੇ ਉਹ ਜਿਹੇ ਥਾਂ ਤੇ ਨਾ, ਆ ਵੀ ਲਾ ਲਾ, ਆ ਵੀ ਲਾ ਦੇ, ਖੋਲ ਦੇ ਇਹਨੂੰ, ਘੁਮਾ ਕੇ ਖੋਲਦਾ ਹੁੰਦਾ, ਘੁਮਾ ਕੇ ਘੁਮਾ ਕੇ ਖੋਲਦਾ ਹੁੰਦਾ ਇਹ।
ਆ ਫੜੀ, ਆ ਫੜੀ।
ਲੈ ਵੀ ਮਿੱਤਰੋ, ਆਹ ਸਭ ਤੋਂ ਘੈਂਟ ਚੀਜ਼ ਹੈ। ਜੇ ਤੁਸੀਂ ਇਹਨੂੰ ਚੁੱਪ ਕਰਕੇ ਜੇਬ 'ਚ ਪਾ ਲਿਓ, ਜੇ ਤੁਹਾਡਾ ਮੋਟਰਸਾਈਕਲ ਮਿੱਤਰੋ ਚੋਰੀ ਨਹੀਂ ਹੁੰਦਾ, ਨਾ ਸਟਾਰਟ ਹੋਵੇ ਤੇ ਨਾ ਕੋਈ ਲਿਜਾ ਸਕੇ। ਹਾਂ, ਰੇੜ ਕੇ ਲਿਜਾ ਸਕਦਾ ਅਗਲਾ ਜਦੋਂ ਮਰਜ਼ੀ ਲੋਕ ਲੂਕ ਤੋੜ ਕੇ, ਤੇ ਪਰ ਰੇੜ ਕੇ ਅਗਲਾ ਕਿੰਨੀ ਕੁ ਦੂਰ ਲੈ ਜਾਊਗਾ ਇਹਨੂੰ? ਤੇ ਪਲੱਗ ਵਾਲੀ ਅਗਲਾ ਪਲੱਗ ਕੋਈ ਜੇਬ 'ਚ ਪਾ ਕੇ ਤੁਰਿਆ ਨਹੀਂ ਫਿਰਦਾ ਹੁੰਦਾ ਨਾ। ਤੇ ਆਹ ਸਕੀਮ ਘੈਂਟ ਆ ਬਾਈ, ਚੁੱਪ ਕਰਕੇ ਐਂ ਕਰਿਆ ਕਰੋ, ਜੇ ਮੈਂ ਤਾਂ ਕਰਦਾ ਨਾ ਐਂ। ਤੇ ਆਪਾਂ ਚੱਲਦੇ ਆਂ ਬਾਈ ਮੁੜ ਕੇ ਰੇਟ ਰੂਟ ਪਤਾ ਕਰਨ ਸ਼ੁਰੂ ਤੋਂ, ਤੇ ਇੱਕ ਪਾਸੇ ਸ਼ੁਰੂ ਕਰਦੇ ਆਂ, ਮੁੜ ਕੇ ਖਰਬੂਜੇ ਤੇ ਅੰਬ ਲੈਂਦੇ ਤੇ ਤੁਹਾਨੂੰ ਦੱਸਦੇ ਆ ਬਾਈ ਕੀ ਕੀ ਰੇਟ ਚੱਲੀ ਜਾਂਦੇ ਆ। ਜਾ ਕਾਲੂ, ਫਿਰ ਆਪਾਂ ਚੱਲੀਏ। ਹਾਂ, ਮਜ਼ਦੂਰ ਹੈ ਨੀਗਾ ਬਾਈ, ਉਹਦਾ ਕਹਿੰਦਾ ਸਮਾਨ ਆਪ ਚੱਕਣਾ ਪੈਂਦਾ। ਤੇ ਲੈ ਬਈ ਮਿੱਤਰੋ, ਕੋਟਕਪੂਰਾ ਦੀ ਮੰਡੀ ਦੇ ਵਿੱਚ ਆ ਗਏ ਆ, ਤੇ ਤੁਹਾਨੂੰ ਦੱਸ ਦਈਏ ਅੱਜ ਅੱਧੋ ਸਿੱਧੇ ਪੈਸੇ ਕਿਵੇਂ ਬਚਦੇ। ਅੱਜ ਤੁਹਾਨੂੰ ਸ਼ੁਰੂ ਦੇ ਵਿੱਚ ਵਿਖਾਉਂਦੇ ਆ ਵੀ ਅੰਦਰੋਂ ਖਰਬੂਜੇ ਆ ਜਿਹੜੇ ਕੀ ਰੇਟ ਮਿਲੀ ਜਾਂਦੇ, ਤੇ ਬਾਹਰੋਂ ਮੇਰੇ ਹਿਸਾਬ ਨਾਲ ਚਾਲੀ ਕੁ ਰੁਪਈਏ ਨੇੜੇ ਤੇੜੇ ਖਰਬੂਜਾ ਬਾਈ ਵਿਕੀ ਜਾਂਦਾ ਹੈਗਾ, ਹਨਾ। ਕਿਉਂਕਿ ਬਾਹਰੋਂ ਤਾਂ ਰੇਟ ਜਦੋਂ ਫਿਰ ਆਪਾਂ ਕਿਲੋ ਦੋ ਕਿਲੋ ਚੀਜ਼ ਲੈਣੀ ਆ, ਮਹਿੰਗਾ ਹੀ ਪੈਣਾ ਗਾ। ਤੇ ਅੰਬ ਵੀ ਮਿੱਤਰੋ ਘੱਟੋ ਘੱਟ ਸੌ ਰੁਪਈਏ ਕਿਲੋ ਹੋਣਗੇ ਬਾਹਰੋਂ ਵੀ, ਉਹ ਲੈਸ ਕਰਕੇ ਅਗਲਾ ਚੱਲ ਪਚਾਨਵੇਂ ਲਾ ਲੈਂਦਾ। ਤੇ ਅੰਦਰੋਂ ਰੇਟ ਤੁਹਾਨੂੰ ਪਤਾ ਕਰਕੇ ਵਿਖਾਉਣੇ ਆ। ਆਜੋ ਬਾਈ ਕਰਾਂ ਦੀ। ਲੈ ਬਈ ਮਿੱਤਰੋ, ਆਜੋ ਫਿਰ ਰੇਟ ਰੂਟ ਪਤਾ ਕਰੀਏ ਬਾਈ। ਪਹਿਲਾਂ ਆ ਗਿਆ ਬਾਈ ਮਤੀਰਾ, ਇੱਥੇ ਮਤੀਰਾ ਮਤੀਰਾ ਪਿਆ ਬਾਈ, ਮਤੀਰੇ ਦਾ ਰੇਟ ਪਤਾ ਕਰਕੇ ਆਉਣੇ ਆ ਤੇ ਕੀ ਚੱਲੀ ਜਾਂਦਾ ਬਾਈ। ਕੀ ਹਾਲ ਆ ਹੋਰ ਭਰਾ, ਠੀਕ ਆ? ਮਤੀਰੇ ਦਾ ਰੇਟ ਬਾਈ ਕੀ ਕਰਦਾ ਅੱਜ?
ਮਤੀਰਾ ਤੇਰਾਂ ਰੁਪਏ।
ਤੇਰਾਂ ਰੁਪਈਏ ਵਾਲਾ ਜਿਹੜਾ ਹਨਾ, ਇਹ ਕਿਹੜਾ ਬਾਈ ਦਾ ਨਾਂ ਕੀ ਇਹਦਾ?
ਇਹ ਜੰਨਤ ਜੰਨਤ
ਜੰਨਤ ਖੀਰਾ ਆ ਗਿਆ ਬਾਈ, ਸੈਂਚਰੀ ਹੋਰ ਹੁੰਦਾਗਾ, ਉਹ ਕਾਲੇ ਛਿੱਲੜ ਵਾਲਾ ਹੁੰਦਾ, ਤੇ ਇਹ ਆ ਗਿਆ ਜੰਨਤ ਖੀਰਾ।
ਖੀਰਾ ਕੇ ਮਤੀਰਾ?
ਹੈ
ਖੀਰਾ ਕੇ ਮਤੀਰਾ?
ਮਤੀਰਾ ਮਤੀਰਾ ਮਤੀਰਾ
ਮਤੀਰਾ, ਮੈਂ ਖੀਰਾ ਕਹਤਾ ਸੀ।
ਨਾਲੇ ਖੀ ਨਹੀਂ, ਜੰਨਤ ਖੀਰਾ ਆਖੀ ਜਾਂਦੇ ਮਤੀਰਾ।
ਅੱਛਾ, ਜੰਨਤ ਮਤੀਰਾ, ਉਹ ਕਈ ਵਾਰੀ ਮੂੰਹ ਚੋਂ ਨਾ ਮਤੀਰਾ ਖੀਰਾ ਨਿਕਲ ਜਾਂਦਾ ਹਨਾ।
ਜੰਨਤ ਮਤੀਰਾ ਹੈ।
ਲੈ ਮਿੱਤਰੋ, ਅੰਬ ਆ ਜਿਹੜੇ, ਅੰਬ ਪਤਾ ਕਰਦੇ ਤੇ ਪੰਜ ਕਿਲੋ ਵਾਲਾ ਕਰੇਟ ਵੀ ਪਤਾ ਕਰਾਂਗੇ। ਤੇ ਆ ਵੀ ਬਾਈ ਕੀ ਰੇਟ ਅੰਬਾਂ ਦਾ ਅੱਜ? ਆਹਾ ਆਹ ਹੋ ਗਿਆ ਬਾਈ ਪੈਂਹਠ ਰੁਪਈਏ ਕਿਲੋ, ਇਹ ਥੋੜਾ ਕਰੇਟ ਵੱਡਾ ਆ ਜਾਂਦਾ, ਤੇ ਉਹ ਸੱਤਰ ਰੁਪਈਏ ਕਰੇਟ।
ਪੈਂਹਠ ਰੁਪਏ ਵੀ ਗਿਆ, ਉਹ ਸੱਤਰ ਰੁਪਏ ਵੀ ਗਿਆ।
ਇਹ ਬਾਈ ਹੈ ਕੁਆਲਿਟੀ ਕੋਈ ਫਰਕ ਆ, ਬਸ ਇਹ ਆਏ ਆ ਵੀ ਛੋਟੇ ਕਰਕੇ ਮਹਿੰਗਾ। ਠੀਕ ਆ, ਇਹ ਚ ਘੱਟ ਹੁੰਦੇ ਆ ਬਾਈ, ਤਾਂ ਕਰਕੇ ਮਹਿੰਗਾ ਗਾ। ਜਿਹਨੇ ਮੇਰੇ ਪੀਰ ਨੇ ਲੈਣੇ ਆ ਬਾਹਰੋਂ, ਤੁਹਾਨੂੰ ਹੋ ਸਕਦਾ ਵੀ ਸੱਤਰ ਮਿਲਣ, ਅੱਸੀ ਮਿਲਣ, ਨੱਬੇ ਮਿਲਣ, ਸੌ ਰੁਪਈਏ ਮਿਲਣ, ਤੇ ਪਰ ਇਸ ਟਾਈਮ ਜਿਹੜਾ ਅੰਦਰ ਰੇਟ ਆ ਬਾਈ ਅੰਬ ਦਾ, ਇਹ ਚੱਲੀ ਜਾਂਦਾ ਹੈਗਾ ਸੱਤਰ ਰੁਪਈਏ ਕਿਲੋ। ਤੇ ਕੇਲੇ ਦਾ ਰੇਟ ਪਤਾ ਕਰਦੇ ਆ ਬਾਈ ਕੀ ਹਾਲ ਬਾਈ, ਕੇਲੇ ਕੀ ਆ ਰੇਟ ਹੋ ਗਿਆ ਅੱਜ?
ਕੇਲੇ ਹੋ ਗਏ ਬਾਈ ਪੱਚੀ ਰੁਪਈਏ, ਬਸ ਇਹ ਉੱਥੇ ਹੀ ਖੜਾ ਰਹਿੰਦਾ ਗਾ ਰੇਟ ਬਾਈ। ਬਾਈ ਹੋ ਜਾਂਦੇ, ਤੇਈ ਹੋ ਜਾਂਦੇ, ਕਦੇ ਪੱਚੀ ਹੋ ਜਾਂਦੇ, ਬਸ ਵੀਹ ਤੋਂ ਲੈ ਕੇ ਪੱਚੀ ਤੱਕ ਇਹਨਾਂ ਦਾ ਰੇਟ ਬਾਈ ਸਦਾ ਬਹਾਰ ਜਾਂ ਚੱਲੀ ਜਾਂਦਾ ਰਹਿੰਦਾ ਹੈਗਾ ਬਾਈ। ਤੇ ਸੇਬ ਬਾਈ?
ਇਹ ਸੇਬ ਅਠੱਤੀ ਰੁਪਏ ਕਿਲੋ।
ਸੇਬ ਹੋ ਗਏ ਬਾਈ ਅਠੱਤੀ ਰੁਪਈਏ ਕਿਲੋ। ਕਿਆ ਬਾਤ ਆ, ਸੇਬ ਬਾਈ ਸਸਤੇ ਹੋ ਗਏ ਆ, ਅੱਗੇ ਬਹੁਤ ਮਹਿੰਗੇ ਚੱਲੀ ਜਾਂਦੇ ਸੀਗੇ ਤੇ ਸੇਬ ਹੁਣ ਲੁੱਟਲੋ ਮੇਲਾ ਬਾਈ, ਸੌ ਹੋ ਗਿਆ ਅਠੱਤੀ ਰੁਪਈਏ ਕਿਲੋ। ਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ, ਆਜੋ। ਤੇ ਆਪਾਂ ਖਰਬੂਜੇ ਤੇ ਅੰਬ ਇਹ ਤੁਹਾਨੂੰ ਲਾਈਵ 'ਚ ਹੀ ਲੈ ਕੇ ਵਿਖਾਵਾਂਗੇ ਬਾਈ। ਉਹ ਹੋਰ ਆ ਕੀ ਵਾਲਾ ਸੰਧ ਵਾਲਿਆ ਸੈਟਾਂ ਕੀ ਕਹੋ ਅੱਜ ਵੈਰਾਈਟੀਆਂ ਤੇਰੇ ਕੋਲੇ?
ਠੀਕ ਹੈ ਬਾਈ, ਵਧੀਆ ਬਾਈ। ਆ ਖੱਖੜੀ ਵਿਕੀ ਪੰਦਰਾਂ ਰੁਪਏ, ਚੌਲਾ ਵਿਕਿਆ ਪੰਤਾਲੀ ਰੁਪਏ।
ਖੱਖੜੀ ਪੰਦਰਾਂ ਰੁਪਈਏ, ਚੌਲਾ ਪੰਤਾਲੀ, ਪਹਿਲਾਂ ਪੰਜਾਹ ਸੀ ਹਨਾ, ਚੌਲਾ ਹੋ ਗਿਆ ਬਾਈ ਪੰਤਾਲੀ ਰੁਪਈਏ।
ਹਾਂ, ਪਹਿਲਾਂ ਪੰਜਾਹ ਸੀ।
ਹੈ ਨਹੀਂ ਹੁਣ ਤੇਰੇ ਕੋਲੇ?
ਚੌਲਾ ਹੁਣ ਮਿਲ ਗਿਆ ਬਾਈ।
ਤੇ ਸਬਜ਼ੀ ਸਿੱਧੀ ਖੇਤੋਂ, ਸਹੀ ਹੈ ਨਾ? ਤੇ ਮਟਰ ਬਾਈ ਕੀ ਰੇਟ ਆ?
ਮਟਰ ਪੰਜਾਹ ਪਚਵੰਜਾ, ਪੰਜਾਹ ਪਚਵੰਜਾ ਚੱਲ।
ਮਟਰ ਫੇਰ ਮਹਿੰਗੇ ਹੋ ਗਏ ਬਈ, ਸਸਤੇ ਹੋ ਗਏ ਕਰੀ ਹਨਾ।
ਹਾਂ, ਇੱਕ
ਮਟਰਾਂ ਨੇ ਰੇਟ ਜੀ ਰੇਸ ਫੇਰ ਫੜ ਲਈ ਆ।
ਹੁਣ ਬਾਹਰੋਂ ਆ ਰਹੇ ਆ ਮਟਰ।
ਹਾਂ, ਤੇ ਹੋਰ ਬਾਈ ਟਿੰਡੋ
ਟਿੰਡੋ ਬਾਈ ਵੀਹ ਪੱਚੀ ਰੁਪਏ ਵਿਕੀ ਅੱਜ।
ਬਾਈ ਇੱਥੇ ਖੜ ਜਾਣਗੇ ਉਹਨਾਂ ਨਾਲ।
ਹਾਂ,
ਟਿੰਡੋ ਬਾਈ ਵੀਹ ਪੱਚੀ ਰੁਪਈਏ ਚੱਲੀ ਜਾਂਦੇ ਆ। ਵੈਸੇ ਇਹ ਤੁਹਾਨੂੰ ਦੱਸ ਦਈਏ ਵੀ ਪੰਜਾਹ ਪਚਵੰਜਾ ਵੀ ਇੱਕ ਵਾਰੀ ਜਦੋਂ ਆਏ ਸੀ ਨਵੇਂ ਉਦੋਂ ਚੱਲੇ ਸੀਗੇ ਹਨਾ।
ਚੱਲੇ ਸੀਗੇ ਬਾਈ ਜੀ।
ਤੇ ਬੈਂਗਣੀ ਬਾਈ?
ਵੇਂਗਣੀ ਤੀਹ ਰੁਪਏ ਚੱਲਦੀ ਹੈ ਬਾਈ।
ਬੈਂਗਣੀ ਤੀਹ ਰੁਪਈਏ ਤੇ ਉਹ ਗੋਲ ਬੈਂਗਣ ਉਹ ਵੀਹ।
ਉਹ ਵੀਹ ਰੁਪਏ ਫਿਕਸ ਰੇਟ।
ਤੇ ਤਰਾਂ
ਤਰਾਂ ਇਹ ਪੰਦਰਾਂ ਰੁਪਏ ਬਾਈ।
ਤਰਾਂ ਆਊਗਾ ਬਾਈ ਪੰਦਰਾਂ ਰੁਪਈਏ, ਬਾਕੀ ਸਾਰੇ ਰੇਟ। ਤੇ ਖੀਰਾ ਕੀ ਰਹਿ ਗਿਆ ਸੱਚ ਅੱਜ?
ਖੀਰਾ ਛੇ ਸੱਤ ਰੁਪਏ ਬਾਈ ਯਾਰ।
ਉਹੀ ਚੱਲੀ ਜਾਂਦਾ ਖੀਰਾ ਬਾਈ ਛੇ ਸੱਤ ਰੁਪਈਏ ਕਿਲੋ ਚੱਲੀ ਜਾਂਦਾ ਮਤਲਬ। ਹੋਰ ਠੀਕ ਆ, ਸਿੱਧਾ ਕਾਇਮ ਆ। ਭਿੰਡੀ ਕੀ ਕਰਤੀ ਅੱਜ?
ਭਿੰਡੀ ਤੀਹ ਰੁਪਏ ਬਾਈ।
ਤੀਹ ਰੁਪਈਏ ਕਿਲੋ। ਲੈ ਬਈ ਮਿੱਤਰੋ ਭਿੰਡੀ ਹੋ ਗਈ ਹੈ ਜਿਹੜੀ ਤੀਹ ਰੁਪਈਏ ਕਿਲੋ, ਜਿਹੜੀ ਵਧੀਆ ਭਿੰਡੀ ਹੈ ਨਾ, ਘੈਂਟ ਭਿੰਡੀ ਪੂਰੀ। ਤੇ ਆਜੋ ਬਈ ਅੱਗੇ ਚੱਲੀਏ। ਕਾਲੂ ਵੇਖ ਲੈ ਇੱਥੋਂ ਸਬਜ਼ੀ ਲੈਣੀ ਤਾਂ। ਮਾਤਾ ਕਿੱਧਰ ਗਈ ਹੈ?
ਉਧਰ ਹੀ ਹੋਊ ਉਹ ਤਾਂ।
ਇੱਥੋਂ ਵਧੀਆ ਮਿਲ ਜਾਂਦਾ ਸੀ ਕੰਮ, ਇੱਥੋਂ ਇੱਥੋਂ ਲੈ ਜਾ ਲੈ ਜਾ। ਕੀ ਹਾਲ ਆ ਬਾਈ, ਹੋਰ ਠੀਕ ਆ? ਤੇ ਰੇਟ ਪਤਾ ਕਰਦੇ ਆ ਹੋਰ ਬਾਈ। ਕੀ ਹਾਲ ਆ ਬਾਈ? ਚੌਲੇ ਕੀ ਰੇਟ ਕਰਤੇ?
ਚੌਲੇ ਪੰਜਾਹ ਰੁਪਏ ਚੱਲਦੇ ਆ।
ਚੌਲੇ ਬਾਈ ਹੋ ਗਏ ਪੰਜਾਹ ਰੁਪਈਏ ਕਿਲੋ। ਘੈਂਟ ਚੀਜ਼ ਆ ਪੂਰੇ ਵਧੀਆ ਚੌਲੇ ਅੱਜ ਹੋ ਗਏ ਪੰਜਾਹ ਰੁਪਈਏ ਕਿਲੋ। ਇਹ ਪੰਜਾਹ ਹੀ ਚੱਲੀ ਜਾਂਦੇ ਬਾਈ, ਹੋ ਗਏ ਦੋ ਤਿੰਨ ਦਿਨਾਂ ਤੋਂ ਹਨਾ। ਤੇ ਦੇਸੀ ਫਲੀਆਂ ਕੱਲ ਦੇ
ਫਲੀਆਂ ਬਈ
ਬਾਈ
ਸੱਠ ਰੁਪਏ ਕਿਲੋ ਕਰਤੀਆਂ ਅੱਜ।
ਲੈ ਬਈ ਮਿੱਤਰੋ ਦੇਸੀ ਫਲੀਆਂ ਸੱਠ ਰੁਪਈਏ ਕਿਲੋ ਅੱਜ ਕਹਿੰਦੇ ਕਰਤੀਆਂ ਬਾਈ ਨੇ। ਕਿਆ ਬਾਈ ਕੱਦੂ ਕੀ ਆ?
ਕੱਦੂ ਵੀਹ ਰੁਪਏ।
ਕੱਦੂ ਹੋ ਗਿਆ ਬਾਈ ਵੀਹ ਰੁਪਈਏ ਕਿਲੋ। ਲਵਾ ਜਿਹਾ ਕੱਦੂ ਆਏ ਨੀਗਾ ਕੋਈ ਪੱਕੜ ਕੱਦੂ ਹੋਊਗਾ, ਵਧੀਆ ਮੈਂ ਨਾ ਵੀਹ ਰੁਪਈਏ ਕਿਲੋ ਕੱਦੂ। ਗਰਮੀਆਂ ਦਾ ਤੋਹਫਾ ਬਾਈ ਇਹ, ਕਿ ਨਹੀਂ? ਗਰਮੀ ਗੁਰਮੀ ਦੇ ਵਿੱਚ ਗਰਮੀ ਨਹੀਂ ਲੱਗਣ ਦਿੰਦਾ ਛੇਤੀ, ਪਰ ਬੁੜੀਆਂ ਕੱਦੂ ਹੀ ਧਰੀ ਜਾਂਦੀਆਂ ਰਹਿੰਦੀਆਂ ਮੁੜ ਕੇ, ਕਿ ਨਹੀਂ? ਕਾਲੂ ਪੁੱਛਦੇ ਹੁਣ ਬਾਈ ਤੋਂ ਕੀ ਕੀ ਰੇਟ ਚੱਲੀ ਜਾਂਦੀਆਂ। ਵੈਸੇ ਤਾਂ ਬਾਹਲੇ ਦਿਨਾਂ ਤੋਂ ਦਸ ਦਸ ਰੁਪਈਏ। ਕੀ ਰੇਟ ਬਾਈ ਇਹਨਾਂ ਦਾ? ਬਾਈ ਫੋਨ ਤੇ ਬਿਜੀ ਉਧਰ। ਤੇ ਵੈਸੇ ਮੇਰੇ ਹਿਸਾਬ ਨਾਲ ਰੇਟ ਅੱਜ ਵੀ ਦਸ ਦਸ ਰੁਪਈਏ ਹੀ ਹੋਊਗਾ, ਕਿਉਂਕਿ ਇਹਨਾਂ ਦਾ ਜ਼ਿਆਦਾ ਰੇਟ ਦਸ ਦਸ ਹੀ ਰਹਿੰਦਾ ਬਾਬਾ ਹਨਾ। ਇੰਨਾ ਕੀ ਹੋਊਗਾ ਰੇਟ ਬਾਈ?
ਇੰਨਾ ਕੀ ਹੈ?
ਦਸ ਦਸ ਰੁਪਈਏ ਹੀ ਆ।
ਆ ਦਸ ਦਸ।
ਲੈ ਬਾਈ ਦਸ ਦਸ ਰੁਪਈਏ ਬਾਈ ਨੇ ਇਸ਼ਾਰਾ ਕਰਤਾ ਤੇ ਇਹਦਾ ਰੇਟ ਮੇਰੇ ਕੋਲ ਇੱਥੇ ਹੀ ਖੜਾ ਰਹਿੰਦਾ ਗਾ, ਗੁੱਟੀਆਂ ਦਸ ਦਸ ਰੁਪਈਏ ਦੀਆਂ। ਆਜੋ ਫਿਰ ਅੱਗੇ ਚੱਲਦੇ ਆ ਕਾਲੂ ਆ ਜਾ। ਤੇ ਆਪਾਂ ਇੱਕ ਅੰਬ ਲੈਣੇ ਆ ਤੇ ਇੱਕ ਲੈਣੇ ਆ ਖਰਬੂਜੇ। ਖਰਬੂਜੇ ਤੈਨੂੰ ਮੈਂ ਦਵਾਉਣਾ ਕਾਲੂ ਆ ਜਾ।
ਨਾਰੀਅਲ ਵੀ ਲੈਣੇ ਆ, ਖਰਬੂਜੇ ਵੀ ਲੈਣੇ ਆ। ਆ ਜਾਓ। ਟਮਾਟਰ ਦਾ ਰੇਟ ਬਾਈ ਪਿਛਲੇ ਉਧਰ ਰਹਿ ਗਿਆ ਸੀਗਾ, ਤੇ ਟਮਾਟਰ ਪੁੱਛਦੇ ਬਾਈ ਨੂੰ ਕੀ ਰੇਟ ਕਰਤੇ ਬਾਈ। ਟਮਾਟਰ ਕੀ ਹੋ ਗਿਆ ਅੱਜ? ਟਮਾਟਰ ਹੋ ਗਿਆ ਬਾਈ ਬਾਰਾਂ ਰੁਪਈਏ ਕਿਲੋ। ਵਧੀਆ ਟਮਾਟਰ, ਕਿਆ ਬਾਤ ਹੈ। ਤੇ ਵੀਰੋ ਇੱਕ ਗੱਲ ਆ ਵੀ ਇਹ ਇਕੱਠੀ ਚੀਜ਼ ਲੈਣੀ ਪੈਂਦੀ ਆ, ਬਾਹਰੋਂ ਆਏ ਨਹੀਂ ਵੀ ਕਿਲੋ ਦੋ ਕਿਲੋ ਮਿਲਣੀ ਹੈ, ਸਾਰਾ ਕਰੇਟ ਲੈਣਾ ਪਊਗਾ। ਕਰੇਟ ਹੋਊਗਾ ਘੱਟੋ ਘੱਟ ਪੰਦਰਾਂ ਸੋਲਾਂ ਵੀਹ ਕਿਲੋ ਦਾ ਹੋਊਗਾ, ਪੰਦਰਾਂ ਪੱਚੀ ਦਾ, ਪੱਚੀ ਕਿਲੋ ਦਾ ਕਰੇਟ ਲੈਣਾ ਪਊਗਾ।
ਇਹ ਪੱਚੀ ਕਿਲੋ ਦਾ ਜੀ।
ਤੇ ਜਿਹੜਾ ਛੋਟਾ ਬਈ ਆਹ
ਇਹ ਛੋਟਾ ਦਸ ਕਿਲੋ ਪੈਂਦੇ ਇਹਦੇ ਚ।
ਇਹ ਦਸ ਕਿਲੋ ਪੈਂਦੇ ਤੇ ਇਹ ਰੇਟ ਉਹੀ ਲੱਗ ਜਾਣਗੇ।
ਰੇਟ ਜ਼ਿਆਦਾ ਲੱਗੂਗਾ, ਬਾਰਾਂ ਰੁਪਏ ਕਿਲੋ।
ਇਹ ਕਿੰਨਾ ਲੱਗ ਜੂ? ਇਹ ਬਾਰਾਂ ਰੁਪਈਏ ਲੱਗ ਜੂ ਇਹ ਵੀ ਬਾਈ। ਇਹ ਹੈਗਾ ਛੋਟਾ ਕਰੇਟ, ਇੱਕ ਹੀ ਰਹਿ ਗਿਆ ਬਾਈਆਂ ਕੋਲੇ। ਮੈਨੂੰ ਆਹ ਆ ਗਿਆ ਦੂਜਾ ਖਰਬੂਜਾ, ਦਾ ਨਾਂ ਪੁੱਛਦੇ ਆ ਬਾਈ। ਇਹ ਕਿਹੜਾ ਖਰਬੂਜਾ, ਨਾਂ ਕੀ ਲੈਂਦੇ ਇਹਦਾ?
ਇਹ ਧਾਰੀ ਵਾਲਾ ਜੀ।
ਧਾਰੀ ਵਾਲਾ।
ਓਏ ਮੇਰਾ ਯਾਰ ਆ ਗਿਆ।
ਆ ਹੋਰ ਸੁਣਾ, ਠੀਕ ਆ? ਕਿਹੜਾ ਖਰਬੂਜਾ ਬਾਈ ਇਹ? ਧਾਰੀ ਵਾਲਾ। ਤੇ ਰੇਟ ਕੀ ਰਹਿੰਦਾ ਇਹਦਾ ਅੱਜ?
ਇਹ ਸਤਾਰਾਂ ਵਿੱਚ ਹੀ ਅੱਜ।
ਅੱਜ ਵੇ ਗਿਆ ਸਤਾਰਾਂ ਰੁਪਈਏ ਕਿਲੋ। ਦੂਜੇ ਨਾਲੋਂ ਰੇਟ ਥੋੜਾ ਘੱਟ ਰਹਿੰਦਾ ਇਹਦਾ ਹਨਾ। ਇਹ ਵੇ ਗਿਆ ਬਾਈ ਸਤਾਰਾਂ ਰੁਪਈਏ ਕਿਲੋ। ਤੇ ਲਿਫਾਫਾ ਲਾ ਲਿਓ ਤੁਸੀਂ, ਵੀਹ ਕਿਲੋ ਦਾ ਹੋਊਗਾ, ਵੀਹ ਕਿਲੋ ਦਾ ਹੋਊਗਾ ਬਾਈ। ਹਿਸਾਬ ਕਿਤਾਬ ਲਾ ਲਿਓ ਜੇ ਮਿੱਤਰੋ ਵੀ ਕਿੰਨੇ ਦਾ ਲਿਫਾਫਾ ਪੈ ਗਿਆ ਬਾਈ। ਉਹ ਕਿਵੇਂ ਆ, ਕਿਵੇਂ ਲਾਏ ਮਟਰ ਅੱਜ?
ਵਧੀਆ ਸਰ, ਤੁਸੀਂ ਸੁਣਾਓ। ਮਟਰ ਬਾਈ ਚੱਲੇ ਜਾਂਦੇ ਪੰਤਾਲੀ ਪੰਜਾਹ ਰੁਪਏ।
ਮਟਰ ਚੱਲੀ ਜਾਂਦੇ ਬਾਈ ਪੰਤਾਲੀ ਦੇ ਪੰਜਾਹ ਰੁਪਈਏ ਕਿਲੋ। ਤੇ ਲਸਣ ਆਹ ਜਿਹੜਾ ਨਿੱਕਾ ਜਿਹਾ ਲਸਣ ਆ, ਇਹਦਾ ਰੇਟ ਕੀ ਆ?
ਇਹ ਹੈਗਾ ਜੀ ਇੱਕ ਸੌ ਦਸ ਰੁਪਏ ਕਿਲੋ।
ਲੈ ਵੀ ਮਿੱਤਰੋ, ਜਿਹੜਾ ਮੋਟਾ ਲਸਣ ਹੋਊਗਾ ਉਹਦਾ ਰੇਟ ਹੋਰ ਹੋਊਗਾ। ਇਹ ਹੈਗਾ ਬਰੀਕ ਲਸਣ ਹੈ ਨਾ, ਇਹ ਹੈਗਾ ਇੱਕ ਸੌ ਦਸ ਰੁਪਈਏ ਕਿਲੋ।
ਹਾਂ, ਇਹ ਬਰੀਕ
ਤੇ ਆ ਬਰੋਕਲੀ
ਬਰੋਕਲੀ ਵੀਰੇ ਸੱਠ ਰੁਪਏ, ਪੂਰੀ ਵਧੀਆ।
ਵਧੀਆ ਚੰਗੀ, ਇਹ ਬਰੋਕਲੀ ਆ ਗਈ ਆ ਬਾਈ। ਕਿੰਨੀ ਦੁਕਾਨ ਆ ਗਈ ਇਹ?
ਇਹ ਦੋ ਨੰਬਰ ਦੁਕਾਨ ਆ ਬਾਈ।
ਦੋ ਨੰਬਰ ਫੜ ਤੇ ਬਰੋਕਲੀ ਸੱਠ ਰੁਪਈਏ ਕਿਲੋ ਬਰੋਕਲੀ। ਤੇ ਵੈਸੇ ਇਹਦਾ ਰੇਟ ਬਾਈ ਬਹੁਤ ਜ਼ਿਆਦਾ ਰਹਿੰਦਾ ਹੁੰਦਾ ਗਾ, ਰੇਟ ਇਸ ਟਾਈਮ ਇਹਦਾ ਜਾਇਜ਼ ਜਿਹਾ ਚੱਲੀ ਜਾਂਦਾ ਹਨਾ। ਆ ਸੀਜ਼ਨ ਆ ਬਾਈ ਬਰੋਕਲੀ ਦਾ ਜਾਣੀ?
ਇਹ ਬਈ ਹਿਮਾਚਲ ਦੀ ਹੈ।
ਠੀਕ ਆ, ਰੇਟ ਇਹਦਾ ਜਾਣੀ ਨਾਰਮਲ, ਅੱਗੇ ਤਾਂ ਜ਼ਿਆਦਾ ਹੁੰਦਾ ਗਾ ਹਨਾ।
ਵੈਸੇ ਸੌ ਰੁਪਏ ਕਿਲੋ ਦੇ ਭਾਅ ਦੀ ਹੈ ਵੈਸੇ।
ਹਾਂ, ਤੇ ਅੱਜ ਮਿੱਤਰੋ ਜਿਹੜੀ ਵਿਕ ਰਹੀ ਹੈ ਸੱਠ ਰੁਪਈਏ ਕਿਲੋ, ਐਂ ਵੀ ਨਹੀਂ ਵੀ ਖਰਾਬ ਕੁਆਲਿਟੀ ਹੋਊਗੀ, ਵਧੀਆ ਕੁਆਲਿਟੀ ਹੈ। ਤੇ ਬੰਦ ਆ ਫੁੱਲ ਗੋਭੀ ਕੀ ਹੋ ਗਈ?
ਫੁੱਲ ਗੋਭੀ ਵੀਰੇ ਤੀਹ ਰੁਪਏ।
ਫੁੱਲ ਗੋਭੀ ਹੋ ਗਈ ਬਾਈ ਤੀਹ ਰੁਪਈਏ ਕਿਲੋ, ਵਧੀਆ ਗੋਭੀ, ਐਂ ਵੀ ਨਹੀਂ ਕੋਈ ਮਾੜੀ ਹੋਊਗੀ ਗੋਭੀ, ਤੀਹ ਰੁਪਈਏ ਕਿਲੋ ਗੋਭੀ ਆ। ਤੇ ਬਾਕੀ ਫਲੀਆਂ ਦਾ ਰੇਟ ਤਾਂ ਆਪਾਂ ਪਤਾ ਕਰ ਹੀ ਲਿਆ ਜੀ। ਬਸ ਠੀਕ ਆ, ਹੋਰ ਠੀਕ ਆ ਬਾਈ। ਚਲ ਆਜੋ ਕਰਾਂ ਦੀ ਆਪਾਂ ਖਰਬੂਜੇ ਨਹੀਂ ਚੱਲਦੇ ਆ। ਖਰਬੂਜਾ ਲੈ ਕੇ ਮਿੱਤਰੋ ਤੇ ਪੁੱਛਦੇ ਆ ਬਾਊ ਤੋਂ। ਖੀਰਾ ਕੀ ਵਿਕਿਆ ਬਾਈ ਅੱਜ? ਖੀਰਾ ਵਿਕਿਆ ਬਾਈ ਪੰਦਰਾਂ ਰੁਪਈਏ ਕਿਲੋ, ਚੈਣੀ ਖੀਰਾ ਇਹ। ਜਿਹੜਾ ਦੂਜਾ ਖੀਰਾ ਉਹ ਹੈਗਾ ਸੱਤ ਅੱਠ ਰੁਪਈਏ ਚੱਲੀ ਜਾਂਦਾ। ਉਧਰ ਆ ਗਏ ਬਾਊ ਜੀ, ਹੋਰ ਕੀ ਹਾਲ ਆ ਜੀ ਬਾਊ ਜੀ?
ਉਹ ਮਹਾਰਾਜ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ ਜੀ?
ਕੀ ਹਾਲ? ਬਹੁਤ ਵਧੀਆ, ਬਹੁਤ ਵਧੀਆ।
ਤੇ ਬਾਈ ਅੱਜ ਕੀ ਰੇਟ ਕਰਦੇ ਇੱਧਰ ਖਰਬੂਜੇ ਆਪਣੇ? ਖਰਬੂਜੇ ਕਿੱਧਰ?
ਖਰਬੂਜੇ ਖਰਬੂਜੇ ਵੀਹ ਰੁਪਏ ਕਿਲੋ ਇਹ ਬਾਰ।
ਉਹ ਖਰਬੂਜੇ ਹੋ ਗਏ ਬਾਈ ਵੀਹ ਰੁਪਈਏ ਕਿਲੋ, ਤੇ ਆਪਾਂ ਫੇਰ ਅੱਜ ਦਸ ਕਿਲੋ ਲੈ ਕੇ ਆਣੇ ਆ।
ਉਹ ਵੈਰੀ ਗੁੱਡ, ਵੈਰੀ ਪੱਕਾ ਗਾਹਕ ਦਾ
ਤਵਾਲ ਗਏ ਆਪਾਂ ਹੁਣ ਪੱਕੇ ਗਾਹਕ ਬਣ ਗਏ ਤੁਹਾਡੇ। ਦਸ ਕਿਲੋ ਤੋਲ ਦਿਓ ਬਾਈ ਖਰਬੂਜੇ। ਯਾਰ ਮੈਂ ਨਾ ਬਾਈ ਦੇ ਸਿਰਾ ਹੀ ਹੁੰਦੇ ਆ, ਤਾਂ ਹੀ ਆਪਾਂ ਇੱਥੋਂ ਹੀ ਲੈ ਕੇ ਜਾਂਦੇ ਆ, ਹੋਰ ਵੀ ਦੁਕਾਨਾਂ ਐ ਤਾਂ ਬਹੁਤ ਆ ਨਾ। ਤੇ ਮਤੀਰੇ ਜੀ?
ਹੈ। ਮਤੀਰੇ ਗਿਆਰਾਂ ਰੁਪਏ ਕਿਲੋ।
ਮਤੀਰੇ ਹੋ ਗਏ ਬਾਈ ਗਿਆਰਾਂ ਰੁਪਈਏ ਕਿਲੋ। ਤੇ ਹੋਰ ਭਰਾ ਕੀ ਵਾਲਾ?
ਮਹਾਰਾਜ
ਠੀਕ ਆ, ਸਿੱਧਾ ਕਾਇਮ।
ਆ ਪੋਲਨ ਕਰ ਦੋ ਵੀਰ।
ਦਸ ਕਿਲੋ ਖਰਬੂਜੇ ਅੱਜ ਫੇਰ ਤੋਲ ਦੇ।
ਜ਼ਰੂਰ ਜੀ।
ਠੀਕ ਆ, ਆ ਮੁੰਡਾ ਆਊਗਾ ਲੈਣ ਤੇ ਬਸ। ਤੇ ਨਿੰਬੂ ਪੁੱਛ ਲੈਂਦੇ ਬਾਈ ਕੀ ਰੇਟ?
ਬਈ ਨਿੰਬੂ ਕਿਵੇਂ ਹੋ ਗਏ ਰੇਟ ਯਾਰ?
ਨਿੰਬੂ ਸੱਠ ਰੁਪਏ।
ਨਿੰਬੂ ਵੇਗੇ ਬਾਈ ਸੱਠ ਰੁਪਏ ਕਿਲੋ। ਗਰਮੀ ਦਾ ਤੋਹਫਾ, ਇਹ ਵੀ ਗਰਮੀ ਦਾ ਤੋਹਫਾ ਇਹਦਾ, ਮਤੀਰਾ ਵੀ ਗਰਮੀ ਦਾ ਤੋਹਫਾ। ਇਹ ਮੈਂ ਨਾ ਇੱਕ ਵਾਰੀ ਤੁਸੀਂ ਨਿੰਬੂ ਪਾਣੀ ਜ਼ਰੂਰ ਯਾਰ ਗਰਮੀ ਦੇ ਵਿੱਚ ਤਾਂ ਪੀਣਾ ਜ਼ਰੂਰੀ ਆ। ਬਾਈ ਅਰਬੀ ਅਰਬੀ ਵੇਗੀ ਹੈ ਬਾਈ ਅੱਜ ਪੱਚੀ ਰੁਪਏ ਕਿਲੋ।
ਅਰੇ ਪੱਚੀ ਰੁਪਏ ਵੀਰੇ।
ਤੇ ਸਾਰਾ ਕੁਝ ਪਤਾ ਕਰ ਲਿਆ ਵੀਰੋ। ਤੇ ਚਾਰੀ ਅੰਬ ਰਹਿ ਗਏ ਬਾਈ। ਚਾਰੀ ਕੀ ਕਰਦੇ ਚਾਰੀ? ਹੈਂ, ਕੀ ਰੇਟ ਆ?
ਚਾਰੀ ਮਹਿੰਗੇ ਬਾਰੇ ਤੀਹ ਰੁਪਏ। ਸਹੀ ਚਾਰੀ, ਹੱਥ ਟੁੱਟਿਆ ਮਾਲ,
ਹਾਂ, ਚਾਰੀ ਅੰਬ ਵੇਚ ਗਏ ਬਾਈ ਤੀਹ ਰੁਪਏ ਕਿਲੋ। ਤੇ ਜੇ ਇਹ ਬਾਈ ਪੈਂਤੀ ਲਾਵੇ ਨਾ ਤੇ ਬਾਈ ਨੂੰ ਆਹ ਫਿਰਦਾ ਆ, ਬਾਈ ਨੇ ਦੱਸਿਆ ਅੱਜ ਦਾ ਰੇਟ।
ਹੱਥ ਟੁੱਟਿਆ ਮਾਲ, ਹੱਥ ਟੁੱਟਿਆ ਮਾਲ।
ਇਹ ਕਿੰਨਾ?
ਇਹ ਮਤਲਬ ਹੱਥ ਟੁੱਟਿਆ ਮਾਲ ਦੇਖੋ ਨਾ, ਨੇਰੀ ਵਾਲਾ ਮਾਲ ਸਸਤਾ ਵਿਕਦਾ, ਇਹ ਹੱਥ ਟੁੱਟਿਆ ਮਹਿੰਗਾ ਵਿਕਦਾ।
ਠੀਕ ਆ। ਪੱਕ ਦੀ ਗੱਲ ਇਹ ਆ ਵੀ ਤੀਹ ਰੁਪਏ ਕਿਲੋ ਜਿਹੜਾ ਚਾਰੀ ਅੰਬ ਦਾ ਰੇਟ ਚੱਲੀ ਜਾਂਦਾ, ਤੇ ਜਿਹੜਾ ਵੈਸੇ ਮੀਂਹ ਹਨੇਰੀ ਨਾਲ ਡਿੱਗਦਾ ਉਹਦਾ ਦੋ ਚਾਰ ਰੁਪਏ ਘੱਟ ਹੋਊਗਾ ਕਿ ਨਹੀਂ?
ਦਸ ਰੁਪਏ।
ਸਹੀ ਆ, ਦਸ ਰੁਪਏ ਸਿੱਧਾ ਹੀ। ਠੀਕ ਆ, ਦਸ ਰੁਪਏ ਘੱਟ ਹੋਊਗਾ ਬਈ ਜਿਹੜਾ ਮੀਂਹ ਹਨੇਰੀ ਨਾਲ ਟੁੱਟਦਾ ਬਾਈ ਜਾਂਦਾ। ਬਾਕੀ ਵੀਰੋ ਰੇਟ ਕਈ ਹੁੰਦੇ ਹੈਗੇ, ਤੁਸੀਂ ਇੱਕ ਰੇਟ ਨੂੰ ਨਾ ਸਹੀ ਮੰਨਿਆ ਕਰੋ, ਦੋ ਚਾਰ ਰੇਟ ਤਾਂ ਆਪਾਂ ਪਤਾ ਕਰੀਦਾ, ਫਿਰ ਔਨ ਐਵਰੇਜ ਰੇਟ ਕੱਢਿਆ ਕਰੋ ਜੇ। ਲਓ ਜੀ ਖਰਬੂਜੇ ਆਪਣੇ ਆਹ ਲੈ ਜਾਂਦਾ ਮੁੰਡਾ ਬਾ। ਖਰਬੂਜੇ ਫੇਰ ਲੈ ਲਿਆ ਬਾਈ ਆਪਾਂ। ਤੇ ਬਾਹਰੋਂ ਮੇਰੇ ਹਿਸਾਬ ਨਾਲ ਖਰਬੂਜੇ ਮਿਲਦੇ ਹੋਣੇ ਆ ਚਾਲੀ ਕੁ ਰੁਪਈਏ ਦੇ ਆਸ-ਪਾਸ। ਆਹ ਛੋਟਾ ਜਿਹਾ ਲੱਗਦਾ ਯਾਰ ਲਿਫਾਫਾ ਮੈਨੂੰ,
ਰੱਖ ਲੈ ਕੰਡੇ।
ਵੇਖ ਕਾਲੂ ਰੱਖ ਕੇ ਕਿੰਨਾ ਕਾ ਅਠਾਰਾਂ ਹੋ ਗਿਆ।
ਲਓ ਜੀ, ਅਠਾਰਾਂ ਕਿਲੋ ਸਮਾਂ ਕਰਾਓ ਜੀ।
ਮਿੱਤਰੋ ਵੈਸੇ ਬਾਊ ਤਾਂ ਕਹਿੰਦੇ ਦਸ ਕਿਲੋ ਅਸੀਂ ਦਿੰਦੇ ਨਹੀਂਗੇ ਕਿਸੇ ਨੂੰ, ਕਹਿੰਦੇ ਤੁਹਾਡੇ ਮੂੰਹ ਨੂੰ ਕਹਿੰਦੇ ਦੇ ਦਿੰਦੇ ਆ ਅਠਾਰਾਂ, ਵੈਸੇ ਅੱਠ ਕਿਲੋ ਆਪਾਂ ਕਢਾ ਦੇਣਾ ਗਾ। ਤੇ ਦਸ ਕਿਲੋ ਇਹਨਾਂ ਦਾ ਵਿਕ ਹੀ ਜਾਂਦਾ, ਇਹਨਾਂ ਦਾ ਨਹੀਂ ਖੜਦਾ ਖਰਬੂਜਾ, ਇਹਨਾਂ ਦਾ ਪੰਜ ਚਾਰ ਕਿਲੋ ਹੀ ਵਿਕ ਜਾਂਦਾ।
ਕਿੰਨਾ ਬਣ ਗਿਆ ਪੁੱਛੀ
ਤੇਰੀ ਵੀਡੀਓ ਚੜ ਗਈ ਆ YouTube ਤੇ, ਚੜ ਗਈ ਉਹ ਨੈਟ ਤੇ।
ਪੈਸੇ ਪੂਏ ਲਵਾਈ ਤੋਂ।
ਹਾਂ,
ਕਿੰਨੇ ਪੈਸੇ ਜੀ?
ਕਿੰਨੇ ਪੈਸੇ ਬਣ ਗਏ ਬਾਈ? ਦਸ ਕਿਲੋ, ਦਸ ਕਿਲੋ ਕਰਾਏ ਆ ਆਪਾਂ, ਦਸ ਹੀ ਲੈ ਜਾਣੇ ਹੁੰਦੇ ਤੈਨੂੰ ਪਤਾ ਤੇ ਆ।
ਕਿੰਨੇ ਕਿਲੋ ਹੈ?
ਵੀਹ ਵੀਹ ਰੁਪਏ ਲਾ ਓ ਤੇਰੇ ਘਰ ਦਾ ਬੰਦਾ।
ਵੀਹ ਵੀਹ ਵੀਹ
ਦੋ ਸੌ ਦੇ ਦੇ, ਚਲਾ ਦੇ ਦੇ ਪੰਜ ਸੌ।
ਸਹੀ ਨਹੀਂ, ਦੋ ਸੌ ਟੁੱਟਿਆ
ਆ ਲਓ ਜੀ
ਨੋਟ ਤਾਂ ਚੰਗਾ ਆ।
ਨੋਟ ਯਾਰ, ਮੈਂ ਨਾ ਵੇਖ ਲਾ ਗਾਂਧੀ ਜੀ ਪਿੰਡ ਦੇ ਵਾਲ ਹੀ ਨਹੀਂਗੇ।
ਆ ਬਈ ਪੈਸੇ ਮੋੜ ਯਾਰ।
ਆ ਬਾਈ ਕੋਲੇ ਹੋਣਗੇ ਟੁੱਟੇ ਹੋਵੇ, ਹੈਗੇ ਬਾਈ ਟੁੱਟੇ ਪੰਜ ਸੌ ਦਾ ਯਾਰ।
ਓਏ ਬਾਈ ਕੋਲੇ
ਓ ਵੇ ਬਾਊ ਕੋਲੇ ਪਤੰਦਰਾ ਵਾਧੂ ਪੈਸੇ। ਇਹ ਹੋ ਗਏ ਬਾਈ ਦੋ ਸੌ ਦੇ ਖਰਬੂਜੇ ਦਸ ਕਿਲੋ।
ਦੀ ਲੱਦ ਗਏ ਮਾਲ।
ਬਸ ਰੱਖ ਦੇ ਇੱਥੇ, ਰੱਖ ਦੇ ਇੱਥੇ ਹੀ ਪਿਆਰ ਲੈ ਜੂਗਾ ਇਕੱਠਾ ਹੀ।
ਚੱਲ ਇਕੱਠੇ ਹੀ ਦੱਸ।
ਚੰਗਾ ਇੱਧਰ ਰੱਖ ਦੇ ਅੱਡ। ਚਲਾ ਚੱਲ ਗਏ ਆਪਾਂ, ਬਸ ਸਮਾਨ ਮੈਂ ਹੀ ਲੈ ਕੇ ਕਰਦਾ ਹੁੰਦਾਗਾ ਸਾਰਾ, ਮੁੜ ਕੇ ਇਕੱਠਾ ਕਰ ਲਈਦਾ। ਰੇਟ ਬਾਕੀ ਦੇ ਸੰਜੂ ਤੋਂ ਪਤਾ ਕਰੀਏ। ਸੰਜੂ ਡਾਊਨ ਕੀ ਹਾਲ ਆ ਬਾਈ? ਹੋਰ ਠੀਕ ਆ? ਨਿੰਬੂ ਕਿਵੇਂ ਕਰਤੇ ਬਾਈ ਅੱਜ?
ਨਿੰਬੂ ਸੱਤਰ ਤੋਂ ਅੱਸੀ ਰੁਪਏ ਵਿੱਚ ਵਿਕ ਰਿਹਾ।
ਨਿੰਬੂ ਬਾਈ ਸੱਤਰ ਤੋਂ ਅੱਸੀ ਰੁਪਏ ਕਿਲੋ। ਫਰੈਸ਼ ਜਮਾ ਕਿ ਤਾਜ਼ਾ ਜਮਾ ਹੈ। ਲੈ ਬਈ ਸੱਤਰ ਅੱਸੀ ਰੁਪਈਏ ਕਿਲੋ ਜਿਹੜਾ ਤਾਜ਼ੇ ਦਾ ਰੇਟ ਚੱਲੀ ਜਾਂਦਾਗਾ। ਫਰੈਸ਼ ਇਸੇ ਕਰਕੇ ਪੁੱਛੀਦਾ ਵੀ ਕਈ ਵਾਰੀ ਦੂਜੇ ਦਾ ਰੇਟ ਬਾਈ ਦੱਸ ਦਿੰਦੇ, ਪਰ ਫਰੈਸ਼ ਦਾ ਰੇਟ ਹੀ ਹੈ ਨਾ ਜ਼ਿਆਦਾ ਸਹੀ ਰਹਿੰਦਾ। ਤੇ ਆਈਆਂ ਮਿੱਤਰੋ ਛੱਲੀਆਂ ਕਹਿੰਦੇ ਮੱਕੋ ਮੱਕੀ। ਇੱਧਰ ਆ ਗਈ ਨਵੀਂ ਵੈਰਾਈਟੀ, ਬਾਕੀ ਤਾਂ ਪਤਾ ਕੀਤੀਆਂ। ਇਹਦਾ ਰੇਟ ਦੱਸ ਦੀ ਬਾਈ ਹੁਣ, ਇਹਦਾ ਕੀ ਰੇਟ ਆ? ਇਹ ਜਿਹੜੇ ਬਣਾਈ ਜਾਂਦੇ ਨੇ ਨਾ ਪੌਪਕੌਰਨ, ਮੈਂ ਨਾ ਛੱਲੀ ਖਾਇਆ ਕਰੋ ਯਾਰ, ਬੜੀ ਘੈਂਟ ਚੀਜ਼ ਆ ਛੱਲੀ, ਪੌਪਕੌਰਨ ਨਾਲੋਂ ਤਾਂ ਕਿਤੇ ਸਿਰਾਂ ਦੀ ਚੀਜ਼ ਆ। ਕਿੰਨਾ ਦੱਸਿਆ ਸੀ? ਪੰਦਰਾਂ ਰੁਪਈਏ ਕਿਲੋ ਤੇ ਹੋਊਗਾ ਮੈਨੂੰ ਲੱਗਦਾ, ਪੰਦਰਾਂ ਕਿਲੋ ਦਾ ਹੋਊ, ਵੀਹ ਕਿਲੋ ਦਾ ਇਹ ਤੇ ਪੰਦਰਾਂ ਰੁਪਈਏ ਕਿਲੋ ਬਾਈ। ਇਹਦੇ ਕੋਲੇ ਬਾਈ ਕੋਲੇ ਆਈ ਹੈ ਕੱਲੀ ਛੱਲੀ ਮੈਨੂੰ ਲੱਗਦਾ। ਹੋਰ ਇਹੀ ਦੁਕਾਨ ਤੇ ਵੇਖੀ ਮੈਂ ਇੱਥੋਂ ਆਏ ਘੁੰਮ ਕੇ ਆਇਆਗਾ। ਹਾਂ ਲੈ ਬਾਈ ਛੱਲੀ ਬਾਈ ਕੋਲੇ ਆਈ ਆ। ਠੀਕ ਆ ਬਾਈ, ਓਕੇ
ਬਾਰਾਂ ਤੇਰਾਂ ਰੁਪਏ।
ਠੀਕ ਆ। ਤੇ ਸੈਂਚਰੀ ਦਾ ਕੀ ਰੇਟ ਆ?
ਉਹ ਇਹਦੇ ਨਾਲ ਥੋੜੀ ਸਸਤੀ ਹੁੰਦੀ ਹੈ।
ਸੈਂਚਰੀ ਯਾਰ ਕਈ ਆਖ ਦਿੰਦੇ ਸੈਂਚਰੀ ਮਹਿੰਗੀ ਹੁੰਦੀ ਸੀ ਜਨ ਇਹ।
ਨਹੀਂ, ਇਹ ਜ਼ਿਆਦਾ ਚੰਗੀ ਹੁੰਦੀ ਹੈ ਖਾਣ 'ਚ, ਇਹ 'ਚ ਬੀ ਵੀ ਘੱਟ ਹੁੰਦੀ ਹੈ, ਮਿੱਠੀ ਵੀ ਜ਼ਿਆਦਾ ਹੁੰਦੀ ਹੈ।
ਹਾਂ ਹਾਂ ਫਰਕ ਬਾ ਫਲ।
ਹਾਂ, ਉਹਦਾ ਫਿਰ ਉਹ ਉਹਦਾ ਉਹਦਾ ਮੋਟਾ ਹੁੰਦਾ ਛਿਲਕਾ, ਇਹਦਾ ਪਤਲਾ ਹੁੰਦਾ ਤੇ ਇਹਦੇ ਵਿੱਚੋਂ ਜ਼ਿਆਦਾ ਵਧੀਆ ਨਿਕਲਦੀ ਹੈ ਖਾਣ 'ਚ।
ਠੀਕ ਆ, ਇਹਦਾ ਬਰੀਕ ਹੋਊ। ਠੀਕ ਆ।
ਹਾਂ,
ਦੇਸੀ ਮਤੀਰਾ ਕਿਹਨੂੰ ਕਹਿ ਦਿੰਦੇ ਆ?
ਉਹ ਤਾਂ ਆਮ ਜਿਹੜੇ ਹੁੰਦੇ ਸਿੰਪਲ ਉਹ ਹੁੰਦੇ ਆ ਦੇਸੀ ਜਿਹੜੇ।
ਠੀਕ ਆ, ਦੇਸੀ ਕਾਲੇ ਜੇ।
ਹਾਂ, ਉਹ ਪਰੇ ਪਿਆ ਕਾਲਾ ਜਿਹਾ।
ਹਾਂ ਉਹ ਦੇਸੀ ਚ ਆ ਜਾਂਦਾ, ਉਹਦਾ ਰੇਟ ਜਮਾਂ ਹੀ ਘੱਟ ਹੁੰਦਾ, ਉਹਦਾ ਛੇ ਸੱਤ ਰੁਪਈਏ, ਇਹਦਾ ਹੋ ਗਿਆ ਬਾਰਾਂ ਤੇਰਾਂ ਰੁਪਈਏ।
ਹਾਂ, ਉਹ ਦੇਸੀ, ਉਹਦਾ ਛੇ ਸੱਤ ਰੁਪਈਏ ਹੀ ਆ ਬਸ। ਤੇਰਾਂ ਰੁਪਈਏ, ਪਹਿਲਾਂ ਪੰਦਰਾਂ ਵੀ ਵੇਚੇ ਦੋ ਗੱਟੇ।
ਠੀਕ ਆ, ਹੁਣ ਰੇਟ ਘੱਟ ਗਿਆ।
ਹਾਂ, ਹੁਣ ਦਿਨ ਚੜ੍ਹ ਗਏ।
ਇਹਦਾ ਫਰਿੱਜ 'ਚ ਲਾਇਆ ਹੋਵੇ ਇੱਕ ਮਤੀਰਾ ਹਨਾ, ਜ਼ਿਆਦੇ ਮਿੱਠਾ ਹੁੰਦਾ, ਸਵਾਦ ਹੀ ਠੰਡੇ ਨਾਲ ਆਉਂਦਾ ਨਾ।
ਇਹ ਤਾਂ ਜਿਵੇਂ ਜਿਵੇਂ ਠੰਡਾ ਹੁੰਦਾ ਉਵੇਂ ਉਵੇਂ ਜ਼ਿਆਦਾ ਮਿੱਠਾ ਹੁੰਦਾ। ਹਾਂਜੀ,
ਹਾਂ ਹੱਥ ਨੇ ਪੈਗ ਜਿਹਾ ਵੀ ਠੰਡੇ ਨਾਲ ਹੀ ਆਉਂਦਾ ਸਵਾਦ, ਲਾਉਂਦਾ ਕਿ ਨਹੀਂ?
ਹਾਂ,
ਲਾਈ ਦੇਖ। ਤੇ ਵੋਟ ਕਿਹਨੂੰ ਪਾਉਣੀ ਹੈ ਬਾਈ ਐਤਕੀ?
ਗੰਨੇ ਨੂੰ, ਗੰਨੇ ਨੂੰ।
ਹੈਂ ਕਿਆ ਬਾਤ ਹੈ, ਗੰਨੇ ਨੂੰ ਵੋਟ ਪਾਉਣੀ ਆ ਬਾਈ ਨੇ, ਖਾਲਸਾ ਨੂੰ, ਸਰਬਜੀਤ ਸਿੰਘ ਖਾਲਸਾ ਹਨਾ।
ਹਾਂ।
ਠੀਕ ਆ, ਕਿਆ ਬਾਤ ਆ। ਲੈ ਬਾਈ ਆ ਜਾਓ ਮਿੱਤਰੋ, ਬਾਕੀ ਦੇਖਦੇ ਆ ਬਾਈ ਕਿਹੜਾ ਜਿੱਤਦਾ ਹੈਗਾ ਕਿਹੜਾ ਨਹੀਂ ਜਿੱਤਦਾ ਹੈਗਾ, ਉਹਦਾ ਆਉਣ ਵਾਲੇ ਟਾਈਮ ਦੇ ਵਿੱਚ ਹੀ ਪਤਾ ਲੱਗਣਾ ਹੈਗਾ। ਹਾਲ ਜੀ ਹੋਰ ਠੀਕ ਹੈ ਜੀ, ਸਿਹਤਾਂ ਕਾਇਮ।
ਹਾਂਜੀ, ਠੀਕ ਹੈ, ਕਾਇਮ ਹੈ।
ਤੇ ਆ ਅਨਾਨਾਸ ਦਾ ਕੀ ਰੇਟ ਹੋ ਗਿਆ ਜੀ?
ਅਨਾਨਾਸ ਪੰਤਾਲੀ, ਛਿਆਲੀ।
ਪੰਤਾਲੀ ਤੇ ਛਿਆਲੀ ਰੁਪਈਏ ਰਾਜਾ।
ਰਾਜਾ ਹੈ ਰਾਜਾ, ਰਾਣੀ ਮਹਿੰਗਾ ਹੁੰਦਾ ਹੈ। ਰਾਣੀ ਅੱਸੀ ਨੱਬੇ ਰੁਪਏ ਹੁੰਦਾ ਹੈ।
ਇਹਦਾ ਕੀ ਫਰਕ ਹੁੰਦਾ ਰਾਣੀ ਦਾ?
ਰਾਣੀ ਮਿੱਠੀ ਹੁੰਦੀ ਖਾਣ 'ਚ।
ਇਹ ਕੌੜਾ ਹੁੰਦਾ ਥੋੜਾ ਇਹ।
ਇਹ ਜੂਸ 'ਚ ਪੈਂਦਾ ਹੈ, ਉਹ ਖਾਣ ਵਾਲਾ ਹੁੰਦਾ।
ਹਾਂ
ਉਹ ਹਲੋ ਤੈਨੂੰ ਬਲੇ ਇਹਨਾਂ ਜੱਜੀ ਦੇ ਦੋ ਡੱਬੇ ਕਿਹੜੇ?
ਉਹ ਪਏ।
ਇਹ ਥੋੜਾ ਗਰਮ ਸੁਭਾਅ ਦਾ ਆ ਗਿਆ। ਉਹ ਬਾਈ ਅੰਨੋ, ਉਹ ਬਾਈ ਅੰਨੋ।
ਹਾਂ, ਉਹ ਠੰਡਾ।
ਇਹਦਾ ਰੇਟ ਬਾਈ ਪਪੀਤਾ ਚੱਲਿਆ ਬਾਈ ਗਾ ਪੰਤਾਲੀ ਰੁਪਈਏ ਕਿਲੋ।
ਪੰਤਾਲੀ ਰੁਪਏ।
ਤੇ ਜਿਹੜਾ ਬਾਈ ਉਹ ਪਏ ਆ ਉਹ ਨਾਰੀਅਲ ਜੇ, ਵੈਸੇ ਤਾਂ ਹੁਣ ਬਾਹਰੋਂ ਮਿਲੀ ਜਾਂਦਾ ਸੱਠ ਰੁਪਈਏ ਪੈਂਹਠ ਰੁਪਈਏ, ਇੱਥੇ ਕਿੰਨੇ ਦਾ?
ਸਾਢੇ ਛੇ ਸੌ।
ਕੀ ਕਿੰਨੇ ਕਿਲੋ ਇਹਦੇ ਚ?
ਦਸ ਲਫਾ, ਦਸ ਦਾਣੇ, ਦਸ ਦਸ ਦਾਣੇ,
ਦਸ ਦਸ ਪੀਸ ਆ, ਦਸ ਪੀਸ ਆ ਤੇ ਛੇ ਸੌ ਦਾ, ਛੇ ਸੌ ਦਾ ਲੱਗੂਗਾ ਜਾਣੀ ਸਾਢੇ ਛੇ ਸੌ ਦਾ।
ਸਾਢੇ ਛੇ ਸੌ ਦਾ।
ਠੀਕ ਆ, ਫਿਰ ਤਾਂ ਯਾਰ ਗੱਲ ਉੱਥੇ ਹੀ ਜਾ ਵੜੀ, ਮੈਂ ਤਾਂ ਪੈਂਹਠ ਰੁਪਈਏ ਦਾ ਪੈ ਗਿਆ। ਕਿ ਫਰਕ ਹੈ ਦੀ ਕੁਆਲਿਟੀ 'ਚ।
ਇਹ ਬੰਗਲੌਰ ਦਾ ਹੁੰਦਾ, ਗੁਜਰਾਤ ਦਾ ਹੁੰਦਾ।
ਅੱਛਾ ਇਹ ਆ ਗਿਆ ਬੰਗਲੌਰ ਦਾ ਤੇ ਉਹ ਆਂਦਾ ਬਾਈ ਆਂਦਾ ਗੁਜਰਾਤ ਦਾ ਹੁੰਦਾ ਗਾ।
ਹਾਂ,
ਬਾਕੀ ਆਪਣਾ ਵੀਰੋ ਵਿੱਚ ਬੜੇ ਤੋਂ ਪਤਾ ਲੱਗਦਾ ਚੀਜ਼ਾਂ ਦਾ, ਤੇ ਬਾਹਰੋਂ ਵੀ ਵੈਸੇ ਮੈਂ ਤੁਹਾਨੂੰ ਦੱਸ ਦਿਆਂ ਵੀ ਪਤਾ ਨਹੀਂ ਗੁਜਰਾਤ ਦਾ ਕਰਨਾਲ ਦਾ, ਉਹ ਵੀ ਪੈਂਹਠ ਰੁਪਈਏ ਚੱਲੀ ਜਾਂਦਾ। ਇਹਦਾ ਕੋਈ ਜਾਨੀ ਕੁਆਲਿਟੀ ਦਾ ਫਰਕ ਹੋ ਸਕਦਾ ਹਨਾ ਬੜਾ।
ਕੁਆਲਿਟੀ ਦਾ।
ਤੇ ਸੇਬ ਦਾ ਬਾਈ ਕੀ ਰੇਟ ਅੱਜ?
ਇਹ ਬੋਈ ਸਾਢੇ ਨੌ ਸੌ ਰੁਪਏ।
ਸੇਬ ਗਿਆ ਬਾਈ ਸਾਢੇ ਨੌ ਸੌ ਰੁਪਈਏ ਦੀ ਆਹ ਕਿੰਨੇ ਕਿਲੋ ਦੀ ਬਾਈ ਇਹ?
ਦਸ ਕਿਲੋ।
ਦਸ ਕਿਲੋ ਦੀ। ਕਿਆ ਬਾਤ ਹੈ, ਸਾਢੇ ਨੌ ਸੌ ਪਚਾਨਵੇਂ ਰੁਪਈਏ ਕਿਲੋ ਆ ਜਿਹੜਾ ਬਾਈ ਸੇ ਇੱਥੇ ਚੱਲੀ ਜਾਂਦਾ ਮੰਡੀ ਦੇ ਵਿੱਚ। ਤੇ ਆਜੋ ਬਾਈ ਅੱਗੇ ਚੱਲੀਏ ਹੁਣ ਕਰਾਂ ਦੀ ਕਾਲੂ। ਆਹ ਬਾਈ ਕਾਹਦੀ ਦੁਕਾਨ ਲਈ ਬੈਠਾ ਯਾਰ ਇੱਥੇ? ਹੈਂ ਸਬਜ਼ੀ ਦੇ ਵਿੱਚ ਬਾਈ ਆਹ ਕੀ ਹੈ ਸਬਜ਼ੀ ਮੰਡੀ 'ਚ?
ਹਾਂਜੀ, ਹਾਂ, ਇਹ ਆਯੁਰਵੈਦਿਕ ਪ੍ਰੋਡਕਟ ਆ ਵੀਰੇ, ਇਹ ਆਯੁਰਵੈਦਿਕ ਪ੍ਰੋਡਕਟ ਆ ਆਪਣੇ।
ਹਾਂ ਹਾਂ ਗਣਾ ਗਿਆ ਫਿਰ ਇੱਕ ਦੋ ਯਾਰ ਵੇ।
ਉਹਦੀ ਹੁੰਦੀ ਆ ਵੀਰੇ, ਟੈਬਲੇਟ ਹੁੰਦੀ ਆ, ਪਾਊਡਰ ਹੁੰਦਾ ਸ਼ੂਗਰ ਦਾ, ਸ਼ੂਗਰ ਦੀਆਂ ਗੋਲੀਆਂ ਹੁੰਦੀਆਂ।
ਅੱਛਾ ਨਹੀਂ ਆ ਆਹ ਕਾਹਦੇ ਵਾਸਤੇ ਬਾਈ? ਠੀਕ ਆ, ਕੰਮ ਕਰਦੀਆਂ ਪੂਰੀਆਂ।
ਪੂਰਾ ਪੂਰਾ ਵੀਰੇ, ਕੋਈ ਸਾਈਡ ਇਫੈਕਟ ਨਹੀਂ।
ਇਹ ਕਿਹੜੀ ਕੰਪਨੀ ਆ ਜਾਂਦੀ ਸਾਰੀ ਕਿ ਮੈਕਸ ਨਹੀਂ ਹੈ ਤਾਂ ਆਯੁਰਵੈਦਿਕ, ਜਿਵੇਂ ਕੰਪਨੀ ਦਾ ਆਪਣੇ ਕੰਪਨੀ ਦਾ।
ਇਹ ਆਯੁਰਵੈਦਿਕ ਆਯੁਰਵੈਦਿਕ ਆ ਵੀਰੇ, ਆਯੁਰਵੈਦਿਕ ਆ। ਡਾਕਟਰ ਕਨੂਰ ਹੈ, ਡਾਕਟਰ ਕਨੂਰ ਹੈ ਤੇ ਵਿੰਟਰਸਟ ਹੈ, ਆ ਲੱਗਿਆ ਵਿੰਟਰਸਟ ਕੰਪਨੀ ਆ।
ਠੀਕ ਆ ਠੀਕ ਆ,
ਹਾਂ
ਵਿੰਟਰਸਟ ਕੰਪਨੀ ਪਿਓਰ ਆਯੁਰਵੈਦਿਕ। ਬਾਈ ਸਬਜ਼ੀ ਮੰਡੀ ਦੇ ਵਿੱਚ ਮਿੱਤਰੋ ਦਵਾਈਆਂ ਰੱਖੀ ਬੈਠਾ ਆਯੁਰਵੈਦਿਕ, ਤੇ ਗ੍ਰੀਨ ਟੀ ਪਈ ਇਹਦੇ ਕੋਲੇ, ਟੰਮੀ ਕਲੀਨਰ।
ਹਾਂ ਹਾਂ ਹਾਂ, ਪੇਟ ਸਾਫ਼ ਕਰਨ ਨੂੰ ਆ, ਗੋਡਿਆਂ ਦੇ ਆ, ਜਲ ਜੁਲ ਹੁੰਦੀ ਆ, ਗੋਡਿਆਂ ਦਰਦ ਹੋਵੇ, ਕੋਈ ਚੀਜ਼ ਹੋਵੇ ਆ।
ਕਿਆ ਬਾਤ। ਠੀਕ ਆ, ਆ ਗੋਡਿਆਂ ਦੇ ਵਿੱਚ ਦਰਦ ਦੁਰਦ ਤੋਂ ਆ ਗਈ।
ਹਾਂ, ਆ ਪੇਟ ਸਾਫ਼ ਕਰਨ ਨੂੰ, ਪਤਲੇ ਹੋਣ ਵਾਸਤੇ ਆ ਗ੍ਰੀਨ ਟੀ।
ਅੱਛਾ
ਆ ਬੋਡੀ ਬਣਾਉਣ ਵਾਸਤੇ, ਜਿੰਦੀ ਬੋਡੀ ਨਹੀਂ,
ਅੱਛਾ, ਜਿਹੜੇ ਮੇਰੇ ਸਾਲ ਵਿਚਾਰੇ ਦੁਬਲੇ ਪਤਲੇ ਆ ਗਏ ਹੈ, ਉਹਨਾਂ ਵਾਸਤੇ ਪੂਰਾ ਤਗੜਾ ਕੰਮ।
ਹਾਂ ਹਾਂ, ਵੀ ਕੋਈ ਪਤਲਾ ਹੋਣਾ ਚਾਹੁੰਦੇ ਤਾਂ ਵੀ
ਕਿਆ
ਜਿਵੇਂ ਮੇਰੇ ਵਰਗਾ ਹੋਵੇ, ਮੇਰੇ ਵਰਗਾ।
ਹੈਗੀ ਆਪਣੇ ਕੋਲ, ਮੋਟਾ ਹੋਣਾ ਤਾਂ ਵੀ ਹੈਗਾ ਆਪਣੇ ਕੋਲ। ਆ
ਹਾਂ, ਤੇ ਆਹ ਕੀ ਪਿਆ ਯਾਰ ਆਹ ਚੀਜ਼?
ਇਹ ਗ੍ਰੀਨ ਟੀ ਆ ਵੀਰੇ, ਇਹ ਆਰਗੈਨਿਕ ਜਿਹੜੀ ਲੀਫ ਵਾਲੀ ਨਹੀਂ ਦੀ ਚਾਹ ਪੱਤੀ ਉਹ ਆ।
ਹੂੰ ਯਾਰ ਚਾਹ ਦਾ ਪੈਕਟ ਬੜਾ ਸੋਹਣਾ ਕਿ
ਇਹ ਇਹ ਹੈਗੀ ਆ ਸੱਤ ਸੌ ਦੀ, ਲੈਸ ਕਰਕੇ ਛੇ ਸੌ ਦੀ ਦਿੰਨੇ ਆਪਾਂ।
ਛੇ ਸੌ ਦੀ ਬਣੂ ਵਧੀਆ ਚਾਹ ਹੈ।
ਮੈਂ ਕਹਣਾ ਪੱਤੀ ਜਿਹੜੀ ਓਰੀਜਨਲ ਹੁੰਦੀ ਆ।
ਆਮ ਨਹੀਂ ਬਣਦੀ ਜਿਵੇਂ ਆਪਾਂ ਦੁੱਧ ਦੁੱਧ ਪਾ ਕੇ ਉਵੇਂ ਕਿ ਇਹ ਇਹ ਇਕੱਲੇ ਗਰਮ ਪਾਣੀ 'ਚ ਬਣਦੀ ਆ ਬਾਈ।
ਨਹੀਂ ਨਹੀਂ ਨਹੀਂ, ਇਕੱਲੇ ਗਰਮ ਪਾਣੀ 'ਚ ਲੀਫ ਲੰਬੀਆਂ ਪੱਤੀਆਂ ਵਾਲੀ ਆ।
ਹਾਂ, ਜਿਹਨੂੰ ਮਾਰੂ ਚਾਹ ਕਹਿੰਦੇ ਆਪਾਂ ਉਵੇਂ ਬਣਦੀ ਆ।
ਆ ਹਾਂ, ਆਪਣੀ ਦੇਸੀ ਆਰਗੈਨਿਕ ਹੁੰਦੀ ਹੈ ਵੀ।
ਇਹ ਆ ਗਈ ਪਿਓਰ ਦਾਣੇ ਵਾਲੀ ਚਾਹ, ਨੋ ਕੈਮੀਕਲ ਵਿਦਆਊਟ ਤੇਜ਼ਾਬ।
ਹਾਂ, ਇਹ ਸ਼ਾਮ ਤੋਂ ਸਿੱਧੀ ਹੁੰਦੀ ਆ। ਹਾਂ, ਤੇ ਆਪ ਨਹੀਂ ਬੰਦਾ ਇਹਦੇ ਨਾਲ ਆ
ਹਾਂ, ਆਮ ਤਾਂ ਯਾਰ ਆਪਾਂ ਚਾਹ ਪੀਂਦੇ ਗਰਮੀ ਤੇਜ਼ਾਬ ਬਣ ਜਾਂਦਾ ਨਾ ਕੋਲੋਂ।
ਇਹਦੇ ਕੈਮੀਕਲ ਤੋਂ ਵਿਦਆਊਟ ਆ ਇਹ।
ਚਾਹ ਬਈ ਕੀ ਚੀਜ਼ ਪਈ ਹੈ?
ਇਹ ਗੂੰਦ ਕਤੀਰਾ ਬਾਈ ਜੀ,
ਆ ਆ ਗਿਆ ਗੋਂਦ ਕਤੀਰਾ ਮਿੱਤਰੋ, ਆਹ ਤਾਂ ਵਧੀਆ ਚੀਜ਼ ਆ, ਠੰਡਾ ਹੁੰਦਾ ਗਾ ਜਾਨੀ ਵਧੀਆ।
ਠੰਡਾ। ਆ ਦਹੀਂ ਲਈ ਲੱਸੀ ਮਸਾਲਾ ਹੁੰਦਾ ਆ, ਚਾਟ ਮਸਾਲਾ ਹੁੰਦਾ ਪਾਊਡਰ ਆ, ਅੰਬਾ ਹਲਦੀ ਜਿਹੜੀ ਦੁੱਧ 'ਚ ਪਾ ਕੇ ਪੀਣ ਨੂੰ, ਗੋਡੇ ਗਾਡੇ ਦੁਖਦੇ ਹੁੰਦੇ ਜਾਂਦੇ।
ਅੱਛਾ ਠੀਕ ਆ, ਅੰਬਾ ਹਲਦੀ ਆ ਗਈ। ਹੈਂ ਇਹ ਬਈ ਫਿਰ ਕਿੱਥੋਂ ਆਉਂਦਾ?
ਹਾਂ,
ਇੱਥੋਂ ਹੀ ਆਉਂਦਾ ਸਾਰਾ, ਕੰਪਨੀ ਦਾ ਮਾਲ ਹੀ ਆਉਂਦਾ ਪਿੱਛੋਂ?
ਨਹੀਂ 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 ਨਹੀਂ, ਪਿੱਛੋਂ ਸਿੱਧਾ ਮੰਗਾਈਦਾ ਵੀਰੇ ਆਪਾਂ।
ਠੀਕ ਆ, ਡਾਇਰੈਕਟ।
ਆ ਹਾਂ, ਆ ਮਿਰਚ ਮਸਾਲੇ ਦਾ ਹੁੰਦਾ, ਨਿੰਬੂ ਦਾ ਅਚਾਰ ਹੁੰਦਾ, ਸਿੱਧਾ ਕੁਛ ਨਹੀਂ ਕਰਨਾ।
ਠੀਕ ਆ।
ਅੰਬ ਦਾ ਅਚਾਰ ਹੁੰਦਾ।
ਹੂੰ ਲੈ ਬਈ ਮਿੱਤਰੋ ਮੁੱਕ ਦੀ ਗੱਲ ਹੈ, ਬਾਈ ਕੋਲੇ ਸਮਾਨ ਵਾਧੂ।
ਆਹ ਰੂਹ ਅਫਜ਼ਾ ਹੁੰਦੀ ਆ,
ਉਹਦਾ ਆ ਗਈ ਸਕੈਚ ਹਨਾ।
ਓਰੀਜਨਲ ਫੁੱਲਾਂ ਦੀ ਆ, ਗੁਲਾਬ ਦੇ ਫੁੱਲਾਂ ਦੀ ਓਰੀਜਨਲ, ਕੋਈ ਵਿਦਆਊਟ ਕੈਮੀਕਲ ਤੋਂ ਆਪ ਤਿਆਰ ਕੀਤੀ ਆ,
ਅੱਛਾ ਆ ਫੁੱਲ ਵੀ ਬਈ ਤਾਂ ਪਏ ਜਿਹੜੀ ਲਾਲ ਜੀ ਸਕੈਚ ਆਪਾਂ ਬਣਾਉਣੇ ਹੁੰਦੇ ਆ। ਤੇ ਆ ਵੈਸੇ ਕੈਮੀਕਲ ਰੰਗ ਤਾਂ ਪਾਉਂਦੇ ਹੋਣੇ ਆ ਕਿ ਨਹੀਂ
ਕੱਲੇ ਫੁੱਲਾਂ ਦੀ। ਨਹੀਂ ਨਹੀਂ ਨਹੀਂ, ਕੱਲੇ ਫੁੱਲਾਂ ਦੀ ਆ।
ਇਹਦੇ ਚ?
ਹਾਂ, ਕੱਲੇ ਗੁਲਾਬ ਦੇ ਫੁੱਲਾਂ ਦੀ ਬਣੀ।
ਠੀਕ ਆ, ਕਹਿੰਦੇ ਗੁਲਾਬ ਦੇ ਫੁੱਲਾਂ ਨਾਲ ਹੀ ਬਈ ਰੰਗ ਜਿਹਾ ਐ ਬਣਿਆ ਹੋਇਆ। ਤੇ ਬਾਕੀ ਆਯੁਰਵੈਦਿਕ ਚੀਜ਼ ਆ ਬਾਈ ਕੋਲੇ। ਇੱਥੇ ਸਬਜ਼ੀ ਮੰਡੀ ਖੜੇ ਸੀਗੇ ਆਪਾਂ, ਤੇ ਬਾਈ ਸਮਾਨ ਵਾਧੂ ਰੱਖੀ ਬੈਠਾ। ਤੇ ਬਾਈ ਖੁੰਬਾਂ ਦਾ ਕੀ ਰੇਟ ਕਰਦਾ ਅੱਜ?
ਖੁੰਬਾ ਇੱਕ ਸੌ ਵੀਹ ਰੁਪਏ, ਇੱਕ ਸੌ ਵੀਹ ਰੁਪਏ ਕਿਲੋ।
ਹੈਂ ਇੱਕ ਸੌ ਵੀਹ ਰੁਪਈਏ ਕਿਲੋ, ਯਾਨੀ ਆਹ ਕਿੰਨੇ ਦਾ ਹੋਊਗਾ?
ਇਹ ਇਹ ਦੋ ਸੌ ਗ੍ਰਾਮ ਦੀ ਹੁੰਦੀ ਹੈ, ਪੰਜ ਹੁੰਦੀਆਂ ਕਿਲੋ ਚੜਦੀਆਂ।
ਅੱਛਾ, ਇੱਕ ਸੌ ਵੀਹਾਂ ਦੀਆਂ ਪੰਜ ਆ ਗਈਆਂ ਸਿੱਧੀਆਂ ਹੀ। ਲੈ ਬਈ, ਇੱਕ ਸੌ ਵੀਹਾਂ ਦੀਆਂ ਪੰਜ ਆ ਗਈਆਂ ਬਾਈ। ਕੀ ਹਾਲ ਆ ਬਾਈ? ਹੋਰ ਮਹਾਰਾਜ ਜੀ ਠੀਕ ਆ?
ਵਧੀਆ ਵਧੀਆ ਜੀ।
ਆਲੂ ਦਾ ਕੀ ਰੇਟ ਆ ਬਾਈ ਅੱਜ?
ਆਲੂ ਵੀਰੇ ਸੱਤ ਸੌ, ਸਾਢੇ ਸੱਤ ਸੌ, ਠੀਕ ਹੈ, ਨੌ ਸੌ, ਸਾਢੇ ਨੌ ਸੌ।
ਠੀਕ ਆ, ਘਟ ਗਿਆ।
ਨਹੀਂ, ਕੁਆਲਿਟੀ ਤੇ ਡਿਪੈਂਡ ਹੈ।
ਸਾਢੇ ਸੱਤ ਸੌ ਵਾਲੀ ਕੁਆਲਿਟੀ ਕਿਹੜੀ ਆ?
ਸਾਢੇ ਸੱਤ ਸੌ ਆ ਜਿਹੜਾ ਪਿਆ, ਮਾੜੀ ਦਿਖਾਓ ਵੀਡੀਓ।
ਆਹ ਵਾਲੀ ਇਹ ਆ ਗਈ ਬਾਈ ਸਾਢੇ ਸੱਤ ਸੌ ਰੁਪਈਏ ਦੀ ਕੁਆਲਿਟੀ, ਪਹਿਲਾਂ ਚੈੱਕ ਕਰ ਲਿਓ ਜੇ। ਚਿੱਟਾ ਆਲੂ ਆ ਗਿਆ ਜਿਹੜਾ ਇਹ ਸਾਢੇ ਸੱਤ ਸੌ ਦਾ ਗੱਟਾ, ਤੇ ਜਿਹੜਾ ਸਾਢੇ ਨੌ ਸੌ ਵਾਲਾ ਬਾਈ ਉਹ
ਉਹ ਥੋੜਾ ਇਹਦੇ ਨਾਲ ਮੋਟਾ ਹੁੰਦਾ ਗਾ।
ਆ ਗਿਆ ਬਈ। ਹਾਂ ਠੀਕ ਆ। ਆ ਮਤਲਬ ਕੁਆਲਿਟੀ ਦਾ ਫਰਕ, ਇਹ ਆ ਗਿਆ ਸਾਢੇ ਨੌ ਸੌ ਰੁਪਈਏ ਦਾ ਗੱਟਾ ਜਿਹੜਾ ਮੋਟਾ ਆਲੂ ਆ, ਤੇ ਪਤਲਾ ਆਲੂ ਬਰੀਕ ਆਲੂ ਆ ਜਿਹੜਾ ਉਹ ਆ ਗਿਆ ਸਾਢੇ ਸੱਤ ਸੌ ਰੁਪਈਏ ਦਾ ਕਿਲੋ, ਸਾਢੇ ਸੱਤ ਸੌ ਰੁਪਈਏ ਦਾ ਗੱਟਾ ਸੋਰੀ। ਤੇ ਹੁਣ ਕੁਲਚੇ ਵਾਲਿਆਂ ਨੂੰ ਨਜ਼ਾਰੇ ਵੱਧ ਜਾਣੇ ਆ, ਕਿਉਂਕਿ ਸਾਢੇ ਸੱਤ ਸੌ ਵਾਲੇ ਗੱਟੇ ਵੀ ਹੁਣ ਮੰਡੀ 'ਚ ਆਉਣ ਲੱਗ ਗਏ ਕਿ ਨਹੀਂ ਬਾਈ?
ਆਹ ਕੁਲਚਿਆਂ ਵਾਲਾ ਬੰਦਾ ਆ ਸੁਨੀਲ ਕੁਲਚਾ ਜਿਹੜਾ ਹੈਗਾ, ਇਹ ਸਾਢੇ ਸੱਤ ਸੌ ਵਾਲਾ ਸੁਨੀਲ ਕੁਲਚਾ।
ਠੀਕ ਆ। ਹਾਂ, ਇਹ ਸਾਢੇ ਸੱਤ ਸੌ ਵਾਲਾ ਲੈ ਗਿਆ ਕਿ ਸਾਢੇ ਨੌ ਸੌ ਵਾਲਾ? ਠੀਕ ਆ। ਆਲੂ ਉਹ ਵੀ ਵਧੀਆ ਕਿ ਬਸ ਐ ਛੋਟਾ ਨਾ?
ਨਹੀਂ ਨਹੀਂ, ਬਹੁਤ ਵਧੀਆ, ਸਾਈਜ਼ ਛੋਟਾ ਗੱਲ।
ਹਾਂ ਠੀਕ ਆ। ਨਹੀਂ, ਕੁਆਲਿਟੀ ਦੋਵੇਂ ਵਧੀਆ ਬਾਈ। ਇਹ ਆਲੂ ਦਾ ਸਾਈਜ਼ ਵੱਡਾ ਹੈਗਾ, ਉਹਦਾ ਆ ਗਿਆ ਸਾਈਜ਼ ਛੋਟਾ। ਤੇ ਆ ਜਾਓ ਬਈ ਮਿੱਤਰੋ, ਅੱਗੇ ਚੱਲੀਏ ਹੁਣ। ਤੇ ਇੱਧਰ ਗੰਢਿਆਂ ਦੇ ਰੇਟ ਆਪਾਂ ਪਤਾ ਕਰ ਲਈਏ ਤੇ ਫਿਰ ਆਪਾਂ ਵੀਡੀਓ ਕਰਾਂਗੇ ਬੰਦ, ਕਿਉਂਕਿ ਟਾਈਮ ਹੋਈ ਜਾਂਦਾ। ਆਪਾਂ ਤੂੜੀ ਵਾਲੀ ਬੋਲੀ ਉਧਰ ਕਰਨੀ ਲਾਈਵ, ਤੇ ਬਾਊ ਤੋਂ ਗੰਢਿਆਂ ਦੇ ਰੇਟ ਪਤਾ ਕਰਕੇ ਤੇ ਆਪਾਂ ਵੀਡੀਓ ਕਰ ਦੇਣੀ ਆ ਕਲੋਜ਼। ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਬਾਊ ਜੀ ਠੀਕ ਹੈ ਜੀ?
ਠੀਕ ਹੈ ਸਰ ਜੀ।
ਗੰਢਿਆਂ ਦਾ ਰੇਟ ਅੱਜ ਕੀ ਕਰਤਾ ਜੀ? ਤੇਰਾਂ ਚੌਦਾਂ ਰੁਪਈਏ ਕਿਲੋ ਹੋ ਗਏ ਬਾਈ ਗੰਢੇ। ਤੇ ਜਿਹੜਾ ਫਿੱਕਾ ਜਾਂ ਨਾਸਕ?
ਵੀਹ ਕੀ
ਵੀਹ ਇੱਕੀ ਨਾਸਕ ਹੋ ਗਿਆ ਬਾਈ, ਵੀਹ ਇੱਕੀ। ਤੇ ਦੂਜਾ ਗੰਢੇ ਹੋ ਗਏ ਬਾਈ ਜਿਹੜੇ ਲਾਲ ਜੇ ਆਹ ਪਏ ਆ, ਇਹ ਹੋ ਗਏ ਬਾਈ, ਆਹ ਵਾਲੇ ਗੰਢੇ ਹੋ ਗਏ ਬਾਈ ਚੌਦਾਂ ਕੁ ਰੁਪਈਏ ਦੇ ਕਿਲੋ ਦੇ ਆਸ-ਪਾਸ। ਜਿਹੜੇ ਫਿੱਕੇ ਨਾਸਕ ਗੰਢੇ ਵੀਹ ਰੁਪਈਏ ਇੱਕੀ ਰੁਪਈਏ ਦੇ ਕਿਲੋ ਆਸ-ਪਾਸ ਬਾਈ ਜਿਹੜਾ ਰੇਟ ਆ ਮੰਡੀ 'ਚ ਚੱਲੀ ਜਾਂਦਾਗਾ। ਤੇ ਪੰਜ ਕਿਲੋ ਵਾਲਾ ਕਰੇਟ ਲੈ ਕੇ ਚੱਲਿਆ ਮਿੱਤਰੋ ਫੇਰ ਅੰਬ ਦਾ ਅੱਜ ਆਪਾਂ।
ਆ ਪਿਆ
ਲੈ ਬਈ ਮਿੱਤਰੋ, ਅੰਬ ਦੀ ਕੁਆਲਿਟੀ ਚੈੱਕ ਕਰੋ ਜੇ ਕੀ।
ਜੀ, ਅੰਬ ਦੇਖੋ ਜੀ,
ਹਾਂ, ਕੀ ਰੇਟ ਲੱਗ ਜਾਣਗੇ ਆਪਾਂ ਨੂੰ ਸਹੀ?
ਫੁੱਲ ਵੀ ਹੈ ਨੱਬੇ ਰੁਪਏ, ਨੱਬੇ ਰੁਪਏ ਅੱਜ ਮਹਿੰਗਾ।
ਅੱਜ ਰੇਟ ਮਹਿੰਗਾ ਹੋ ਗਿਆ ਯਾਰ, ਨੱਬੇ ਰੁਪਈਏ ਬਾਈ ਅੱਜ ਦਾ ਰੇਟ ਹੋ ਗਿਆ ਅੰਬ ਦਾ।
ਇਲੈਕਸ਼ਨ ਨਾ ਪਿੱਛੇ ਮਾਲ ਨਹੀਂ ਆ ਰਿਹਾ, ਇਲੈਕਸ਼ਨ ਪਿੱਛੇ ਸਾਰੇ
ਇਲੈਕਸ਼ਨਾਂ ਦੇ ਵਿੱਚ ਮਾਲ ਨਹੀਂ ਆ ਰਿਹਾ। ਠੀਕ ਆ, ਤੋਲ ਦੇ ਬਾਈ ਫਿਰ ਇਹਨੂੰ।
ਆ ਗੱਡੀ ਦੋਲੇ ਕੰਮ ਦੀ।
ਅੰਬ ਤਾਂ ਬਈ ਸੱਤਰ ਰੁਪਈਏ ਕਿਲੋ ਵੀ ਚੱਲੀ ਜਾਂਦੀ ਹੈ ਮੰਡੀ 'ਚ, ਪਰ ਆਪਾਂ ਵਧੀਆ ਕੁਆਲਿਟੀ ਵਾਲੇ ਲਏ ਆ, ਜਾਣੀ ਨੱਬੇ ਰੁਪਈਏ ਕਿਲੋ ਵਾਲੇ। ਇਹ ਬਹੁਤ ਵਧੀਆ ਅੰਬ ਆ ਬਾਈ, ਨਜ਼ਾਰਾ ਹੀ ਆ। ਲੈ ਲੈ ਯਾਰ, ਕਿੰਨੇ ਹੋ ਗਏ ਬਾਈ?
ਭਾਈ ਪੰਜ ਕਿਲੋ, ਸਾਢੇ ਪੰਜ ਕਿਲੋ ਗਰੇਟੀ, ਅੱਧਾ ਕਿਲੋ ਗਰੇਟੀ ਘਾਟ, ਪੰਜ ਕਿਲੋ ਅੰਬ।
ਪੂਰੇ ਹੋ ਗਏ? ਠੀਕ ਆ, ਚੱਕ ਦੇ ਫਿਰ, ਪਾ ਦੇ ਲਿਫਾਫੇ ਚ ਨੂੰ। ਲੈ ਬਈ, ਪੰਜ ਕਿਲੋ ਅੰਬ ਨੌ ਪੰਜ ਪੰਤਾਲੀ ਤੇ ਸਾਢੇ ਚਾਰ ਸੌ ਰੁਪਈਏ ਦੇ ਜਿਹੜੇ ਅੰਬ ਹੋ ਗਏ ਆ। ਆਪਾਂ ਲਿਆ ਛੋਟਾ ਜਿਹਾ ਕਰੇਟ, ਇੰਨਾ ਕੁ ਕਰੇਟ ਬਈ ਚੱਲ ਜਾਂਦਾਗਾ, ਵਧੀਆ ਰਹਿੰਦਾਗਾ ਜਾਨੀ। ਤੇ ਬਾਕੀ ਦੀ ਵੀਡੀਓ ਵੀਰੋ ਆਪਾਂ ਤੂੜੀ ਦੀ ਬੋਲੀ ਕਰਾ ਕੇ ਫਿਰ ਵੇਹਣੇ ਆ, ਜੇ ਟਾਈਮ ਹੋਇਆ ਤਾਂ, ਨਹੀਂ ਤਾਂ ਫਿਰ ਇੱਥੋਂ ਹੀ ਸਮਾਪਤੀ ਕਰਾਂਗੇ ਅੱਜ। ਧੰਨਵਾਦ।